ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿ ਦਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਕੰਮ ਧੰਦੇ ਬਹੁਤ ਜ਼ਿਆਦਾ ਨੇ, ਰੁਝੇਵੇਂ ਬਹੁਤ ਨੇ, ਇਸ ਕਰਕੇ ਅਸੀਂ ਨਾਮ ਨਹੀਂ ਜਪ ਪਾਉਂਦੇ, ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ। ਤਾਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰ ਪਾਉਂਦੇ ਤਾਂ ਘੱਟੋ ਘੱਟ ਇਸ ਸ਼ਬਦ ਦਾ ਜਾਪ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਸ਼ਬਦ ਜਾਪ ਤੋਂ ਬਿਨਾਂ ਸਾਡਾ ਪਾਰ ਉਤਾਰਾ ਨਹੀਂ ਹੋ ਸਕਦਾ। ਤਾਂ ਇਹ ਸ਼ਬਦ ਜਾਪ ਕਿਹੜਾ ਹੈ, ਕਿੰਜ ਆਪਾਂ ਕਰਨਾ ਹੈ ਅਤੇ ਇਸ ਸ਼ਬਦ ਦਾ ਜਾਪ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਉਂਦਾ ਹੈ, ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸਭ ਤੋਂ ਪਹਿਲਾਂ ਆਪਾਂ guru ਇਤਿਹਾਸ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਸ ਸਾਖੀ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸਭ ਤੋਂ ਪਹਿਲੀ ਗੱਲ ਇਹ ਕਿ ਜਦੋਂ ਅਸੀਂ ਸੁੱਖ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਆ ਨਾ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਕਿੰਜ ਦੁੱਖ ਤਕਲੀਫਾਂ ਆਣ ਘੇਰਦੀਆਂ ਨੇ, ਇਹ ਪਤਾ ਲੱਗੇਗਾ। ਦੂਸਰੀ ਗੱਲ ਕਿ ਜਦੋਂ ਅਸੀਂ ਉਸ ਸੱਚੇ ਨਾਮ ਦੇ ਨਾਲ ਜੁੜ ਜਾਂਦੇ ਆ, ਫਿਰ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਾਡੇ ਉੱਤੇ ਕਿੰਜ ਹੁੰਦੀ ਆ, ਇਹ ਸਭ ਕੁਝ ਸਾਨੂੰ ਇਸ ਸਾਖੀ ਦੇ ਰਾਹੀਂ ਪਤਾ ਲੱਗੇਗਾ। ਇਹ ਸਾਖੀ ਹੈ ਮੇਰੇ ਤੀਸਰੇ ਪਾਤਸ਼ਾਹ ਜੀ ਦੇ ਸਮੇਂ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ। ਕਹਿੰਦੇ ਇਹਨਾਂ ਦੇ ਸਮੇਂ ਦੇ ਵਿੱਚ ਇੱਕ ਵਪਾਰੀ ਹੋਇਆ, ਬਹੁਤ ਅਮੀਰ ਵਪਾਰੀ, ਜਿਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਬਾਹਰਲੇ ਬੂਹਿਆਂ ਤੱਕ ਰਿਜ਼ਕ ਆ। ਕਹਿੰਦੇ ਧਨ ਅੰਨ ਦੇ ਭੰਡਾਰ ਸਦਾ ਭਰੇ ਰਹਿੰਦੇ, ਪਰ ਕਹਿੰਦੇ ਇਹਦੀ ਮਾੜੀ ਕਿਸਮਤ, ਜਿਸ ਕਰਕੇ ਇਹ ਸੁੱਖ ਦੇਣ ਵਾਲੇ ਦਾਤੇ ਨੂੰ ਹੀ ਭੁੱਲ ਬੈਠਾ। ਭਾਵ ਕਿ ਆਪਣੇ ਸੁੱਖਾਂ ਦੇ ਵਿੱਚ ਇੰਨਾ ਗਰਸਿਆ ਗਿਆ, ਮਾਇਆ ਦੇ ਵਿੱਚ ਇੰਨਾ ਗਰਸਿਆ ਗਿਆ ਕਿ ਇਹਨੂੰ ਰੱਬ ਚੇਤੇ ਨਾ ਰਿਹਾ। ਫਿਰ ਜਦੋਂ ਬੰਦਾ ਰੱਬ ਨੂੰ ਭੁੱਲਦਾ ਹੈ, ਫਿਰ ਉਹਦੇ ਨਾਲ ਅੱਗੋਂ ਕੀ ਹੁੰਦਾ ਹੈ ਇਹ ਆਪਾਂ ਨੂੰ ਸਭ ਨੂੰ ਪਤਾ। ਕਹਿੰਦੇ ਜਦੋਂ ਰੱਬ ਨੂੰ ਭੁੱਲਿਆ ਤਾਂ ਸਰੀਰ ਨੂੰ ਕਈ ਪ੍ਰਕਾਰ ਦੇ ਦੁੱਖ ਰੋਗ ਲੱਗ ਗਏ, ਜਿੰਨਾ ਦੁੱਖਾਂ ਰੋਗਾਂ ਦੀ ਵੈਦ ਹਕੀਮਾਂ ਨੂੰ ਵੀ ਸਮਝ ਨਾ ਆਈ। ਸਾਰੇ ਵੈਦ ਹਕੀਮਾਂ ਨੇ ਹੱਥ ਖੜੇ ਕਰ ਦਿੱਤੇ, ਕਹਿ ਦਿੱਤਾ ਕਿ ਸਾਡੇ ਕੋਲ ਇਹਦਾ ਇਲਾਜ ਨਹੀਂ ਆ। ਵਪਾਰੀ ਨੇ ਆਪਣਾ ਪੈਸਾ ਵੈਦ ਹਕੀਮਾਂ ਦੇ ਅੱਗੇ ਰੱਖ ਦਿੱਤਾ ਕਿ ਮੇਰਾ ਮਹਿੰਗੇ ਤੋਂ ਮਹਿੰਗਾ ਇਲਾਜ ਕਰੋ, ਪਰ ਕਹਿੰਦੇ ਉਹਦਾ ਕਮਾਇਆ ਹੋਇਆ ਪੈਸਾ ਕਿਸੇ ਕੰਮ ਨਾ ਆਇਆ। ਵੈਦ ਹਕੀਮਾਂ ਨੇ ਕਿਹਾ ਕਿ ਸਾਨੂੰ ਸਮਝ ਨਹੀਂ ਲੱਗਦੀ। ਕਹਿੰਦੇ ਹੁਣ ਹਾਲਾਤ ਇਹ ਬਣ ਗਏ ਕਿ ਸਰੀਰ ਨੂੰ ਦੁੱਖ ਰੋਗ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਇਹਦਾ ਸਰੀਰ ਦਿਨੋਂ ਦਿਨ ਘਟਦਾ ਜਾ ਰਿਹਾ ਸੀ। ਹੁਣ ਤਾਂ ਇਹਨੂੰ ਆਪਣੀ ਮੌਤ ਸਪਸ਼ਟ ਦਿਖਾਈ ਦੇਣ ਲੱਗੀ। ਕੋਈ ਵੀ ਇਹਦਾ ਹਾਲ ਚਾਲ ਪੁੱਛਣ ਆਉਂਦਾ, ਉਹਨੂੰ ਕਹਿ ਦਿੰਦਾ ਕਿ ਮੈਂ ਹੁਣ ਨਹੀਂ ਬਚਾਂਗਾ। ਕਹਿੰਦੇ ਇੱਕ ਦਿਨ ਇਹਦਾ ਇੱਕ ਦੋਸਤ ਇਹਦਾ ਹਾਲ ਚਾਲ ਪੁੱਛਣ ਆਇਆ। ਉਹ ਦੋਸਤ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਸਿੱਖ ਸੀ। ਉਹਨੇ ਆ ਕੇ ਆਪਣੇ ਦੋਸਤ ਦਾ ਹਾਲ ਚਾਲ ਪੁੱਛਿਆ, ਇਸ ਵਪਾਰੀ ਦਾ ਹਾਲ ਚਾਲ ਪੁੱਛਿਆ, ਤਾਂ ਵਪਾਰੀ ਨੇ ਉਹਨੂੰ ਵੀ ਇਹੋ ਗੱਲ ਕਹੀ ਕਿ ਦੋਸਤ, ਜੇਕਰ ਤੇਰਾ ਮੇਰੇ ਨਾਲ ਕੋਈ ਵੀ ਹਿਸਾਬ ਕਿਤਾਬ ਆ ਨਾ, ਤੂੰ ਅੱਜ ਕਰ ਲੈ, ਕਿਉਂਕਿ ਮੈਂ ਨਹੀਂ ਬਚਾਂਗਾ, ਮੈਨੂੰ ਮੇਰੀ ਮੌਤ ਸਾਹਮਣੇ ਦਿਖਾਈ ਦੇ ਰਹੀ ਆ। ਦੋਸਤ ਨੇ ਕਿਹਾ ਵੀ ਤੂੰ ਇੰਜ ਕਿਉਂ ਕਹਿੰਦਾ ਏ, ਐਵੇਂ ਹਿੰਮਤ ਨਾ ਹਾਰ, ਪਰ ਇਹ ਵਪਾਰੀ ਨੇ ਕਿਹਾ, ਨਹੀਂ, ਮੈਨੂੰ ਮੇਰੀ ਮੌਤ ਸਾਹਮਣੇ ਦਿਖਾਈ ਦੇ ਰਹੀ ਆ, ਮੇਰੀ ਜ਼ਿੰਦਗੀ ਦੇ ਸਾਰੇ ਦਰਵਾਜ਼ੇ ਬੰਦ ਹੋ ਗਏ ਨੇ, ਹੁਣ ਤਾਂ ਇੱਕੋ ਰਾਹ ਬਚਿਆ ਹੈ ਜੋ ਮੇਰੀ ਮੌਤ ਵੱਲ ਜਾਂਦਾ ਹੈ। ਕਹਿੰਦੇ ਉਹ ਦੋਸਤ ਨੇ ਕਿਹਾ ਵੀ ਭਾਈ, ਭਾਵੇਂ ਤੈਨੂੰ ਲੱਗਦਾ ਹੈ ਕਿ ਤੇਰੀ ਜ਼ਿੰਦਗੀ ਦੇ ਸਾਰੇ ਰਾਹ ਬੰਦ ਹੋ ਗਏ ਨੇ, ਪਰ ਇੱਕ ਰਾਹ ਐਸਾ ਹੈ ਜੋ ਤੈਨੂੰ ਜ਼ਿੰਦਗੀ ਦੇ ਸਕਦਾ ਹੈ। ਵਪਾਰੀ ਨੇ ਪੁੱਛਿਆ, ਕਿਹੜਾ? ਇਸ ਦੋਸਤ ਨੇ ਕਿਹਾ, ਉਹ ਹੈ ਗੁਰੂ ਨਾਨਕ ਪਾਤਸ਼ਾਹ ਦਾ ਘਰ। ਇਸ ਵਕਤ ਗੁਰੂ ਨਾਨਕ ਪਾਤਸ਼ਾਹ ਜੀ ਦੀ ਤੀਸਰੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਿਖੇ ਬਿਰਾਜਮਾਨ ਨੇ। ਦੋਸਤ, ਜੇਕਰ ਤੇਰਾ ਮਨ ਮੰਨਦਾ ਹੈ ਤਾਂ ਇੱਕ ਵਾਰ ਤੂੰ ਉੱਥੇ ਜਾ ਕੇ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਇਹ ਵਡਿਆਈ ਆ ਕਿ ਕੋਈ ਵੀ ਨਿਮਾਣਾ ਹੋ ਕੇ guru ਦੇ ਦਰ ਤੇ ਆਵੇ, guru ਕਦੀ ਖਾਲੀ ਨਹੀਂ ਮੋੜਦਾ। ਪਰ ਸ਼ਰਤ ਇਹ ਆ ਕਿ ਆਪਣੇ ਮਨ ਨਾਲ ਜਾਵੇਂ, ਉਤਲੇ ਮਨੋਂ ਨਹੀਂ ਜਾਣਾ। ਕਹਿੰਦੇ ਉਹ ਵਪਾਰੀ ਨੂੰ ਆਪਣੇ ਦੋਸਤ ਦੀਆਂ ਗੱਲਾਂ ਸੁਣ ਕੇ ਬੜਾ ਹੀ ਭਰੋਸਾ ਜਿਹਾ ਬੱਝਾ। ਉਹਨੇ ਆਪਣੇ ਪਰਿਵਾਰ ਨੂੰ ਕਿਹਾ ਕਿ ਆਪਾਂ ਕੱਲ੍ਹ ਹੀ ਗੋਇੰਦਵਾਲ ਸਾਹਿਬ ਜਾਵਾਂਗੇ, ਉਸ guru ਦੇ ਦਰਸ਼ਨ ਕਰਕੇ ਆਵਾਂਗੇ ਜਿਹਦੀ ਤਾਰੀਫ ਮੇਰਾ ਦੋਸਤ ਇੰਨੀ ਕਰ ਰਿਹਾ ਹੈ। ਕਹਿੰਦੇ ਅਗਲੇ ਦਿਨ ਹੀ ਗੋਇੰਦਵਾਲ ਸਾਹਿਬ ਦੇ ਵਿੱਚ ਪਹੁੰਚ ਗਏ। ਜਾ ਕੇ ਕੀ ਦੇਖਿਆ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ, ਕੁਝ ਸੰਗਤਾਂ ਸਜੇ ਹੋਏ ਪੰਡਾਲ ਦੇ ਵਿੱਚ ਬੈਠੀਆਂ ਨੇ, guru ਦੇ ਦਰਸ਼ਨ ਕਰ ਰਹੀਆਂ ਨੇ, ਗੁਰੂ ਸਾਹਿਬ ਜੀ ਦੇ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਰਹੀਆਂ ਨੇ। ਕੁਝ ਸੰਗਤਾਂ ਬੜੀ ਹੀ ਭਾਵਨਾ ਦੇ ਨਾਲ ਸੇਵਾ ਕਰ ਰਹੀਆਂ ਨੇ, ਸਤਿਨਾਮ ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਹੈ। ਕਹਿੰਦੇ ਉੱਥੇ ਜਾਂਦਿਆਂ ਸਾਰ ਹੀ ਇਹ ਵਪਾਰੀ ਦੇ ਮਨ ਨੂੰ ਬੜਾ ਹੀ ਸਕੂਨ ਮਿਲਿਆ। ਇਹਨੂੰ ਲੱਗਾ ਵੀ ਜ਼ਰੂਰ ਇਸ ਦਰ ਦੇ ਵਿੱਚ ਕੋਈ ਖਾਸ ਗੱਲ ਹੈ ਜਿਸ ਕਰਕੇ ਇੱਥੇ ਇੰਨੀਆਂ ਸੰਗਤਾਂ ਨੇ। ਕਹਿੰਦੇ ਪਰ ਪਹਿਲੇ ਦਿਨ ਗਏ ਤਾਂ ਗੁਰੂ ਸਾਹਿਬ ਜੀ ਦੇ ਦਰਸ਼ਨ ਨਾ ਹੋ ਸਕੇ, ਪਰ ਮਨ ਬੜਾ ਪ੍ਰਭਾਵਿਤ ਹੋਇਆ। ਮਨ ਨੂੰ ਇੱਕ ਭਰੋਸਾ ਜਿਹਾ ਬੱਝ ਗਿਆ ਵੀ ਇੱਥੇ ਆ ਕੇ ਮੇਰਾ ਭਲਾ ਹੋ ਸਕਦਾ ਹੈ। ਕਹਿੰਦੇ ਦੂਜਾ ਦਿਨ ਚੜ੍ਹਿਆ, ਦੂਜੇ ਦਿਨ ਵੀ ਇਹਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦਾ ਮੌਕਾ ਨਹੀਂ ਮਿਲਿਆ। ਇਹਨੇ ਬੈਠੇ ਬੈਠੇ ਨੇ ਸੋਚਿਆ ਵੀ ਦਰਸ਼ਨ ਅੱਜ ਵੀ ਨਹੀਂ ਹੋਣੇ, ਕਿਉਂ ਨਾ ਮੈਂ ਵੀ ਇਹਨਾਂ ਸੰਗਤਾਂ ਵਾਂਗ ਸੇਵਾ ਕਰਾਂ। ਕਹਿੰਦੇ ਉਹ ਵਪਾਰੀ ਸੇਵਾ ਕਰਨ ਲੱਗ ਗਿਆ। ਦੂਸਰਾ ਦਿਨ ਸੇਵਾ ਕਰਦਿਆਂ ਬੀਤ ਗਿਆ। ਹੁਣ ਤੀਸਰਾ ਦਿਨ ਚੜ੍ਹਿਆ। ਤੀਸਰੇ ਦਿਨ ਇਸ ਵਪਾਰੀ ਦੀ ਵਾਰੀ ਆ ਗਈ। ਵਪਾਰੀ ਨੇ ਜਦੋਂ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਭਾਈ ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਅਤੇ ਕਿਵੇਂ ਆਏ ਹੋ? ਤੇ ਕਹਿੰਦੇ ਇਸ ਵਪਾਰੀ ਨੇ ਦੱਸਿਆ, ਗੁਰੂ ਸਾਹਿਬ ਜੀ ਮੈਂ ਲਾਹੌਰ ਤੋਂ ਆਇਆ ਹਾਂ, ਮੇਰਾ ਨਾਮ ਹੈ ਮਹਿੰਗਾ ਮੱਲ ਅਤੇ ਮੈਂ ਇੱਕ ਵਪਾਰੀ ਹਾਂ। ਸਤਿਗੁਰ ਸੱਚੇ ਪਾਤਸ਼ਾਹ ਨੇ ਪੁੱਛਿਆ, ਕਿਵੇਂ ਆਉਣੇ ਹੋਏ? ਇਹਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦੇ ਦਰਸ਼ਨਾਂ ਦੇ ਲਈ ਆਏ ਆ। ਕਹਿੰਦੇ ਪਿੱਛੇ ਬੈਠੀ ਇਸ ਵਪਾਰੀ ਦੀ ਪਤਨੀ ਨੇ ਕਿਹਾ ਵੀ ਤੁਸੀਂ ਇਹ ਕੀ ਕਹਿ ਰਹੇ ਹੋ, ਸਿੱਧਾ ਸਿੱਧਾ ਦੱਸੋ ਕਿ ਤੁਹਾਨੂੰ ਕਿੰਨੀ ਦੁੱਖ ਤਕਲੀਫ ਆ, ਆਪਣੀ ਦੁੱਖ ਤਕਲੀਫ ਦਾ ਇਲਾਜ ਪੁੱਛੋ, ਹੱਲ ਪੁੱਛੋ, ਦਰਸ਼ਨ ਫੇਰ ਕਿਤੇ ਮੰਗ ਲਿਓ ਜੇ। ਪਰ ਕਹਿੰਦੇ ਇਹਨੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨ ਨੇ ਤੈਨੂੰ ਕਿਸੇ ਗੱਲ ਦਾ ਨਹੀਂ ਪਤਾ। ਓਨੀ ਦੇਰ ਤੱਕ ਅੰਤਰਜਾਮੀ ਪਾਤਸ਼ਾਹ ਨੇ ਫਿਰ ਪੁੱਛ ਲਿਆ ਕਿ ਹਾਂ ਭਾਈ ਮਹਿੰਗਾ ਮੱਲ ਜੀ, ਦੱਸੋ ਕਿਵੇਂ ਆਉਣੇ ਹੋਏ?
ਇਹਨੇ ਫਿਰ ਕਹਿ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ, ਆਪ ਜੀ ਦੇ ਦਰਸ਼ਨਾਂ ਦੇ ਲਈ ਆਏ ਆ, ਕਿਰਪਾ ਕਰੋ ਮੈਨੂੰ ਵੀ ਆਪਣਾ ਸਿੱਖ ਬਣਾ ਲਓ, ਮੈਨੂੰ ਸਿੱਖੀ ਦੇ ਦਿਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਮਹਿੰਗਾ ਮੱਲ ਜੀ, ਇਹ ਸਿੱਖੀ ਇੰਨੀ ਸੌਖੀ ਨਹੀਂ ਮਿਲਦੀ। ਕਹਿੰਦੇ ਇਹਨੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਆਪਣਾ ਸਿਰ ਰੱਖ ਦਿੱਤਾ, ਬੇਨਤੀ ਕਰਨ ਲੱਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਂ ਸੁਣਿਆ ਹੈ ਇਸ ਦਰ ਤੋਂ ਕੋਈ ਖਾਲੀ ਨਹੀਂ ਮੁੜਦਾ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਆਪਣਾ ਸਿੱਖ ਬਣਾ ਲਓ, ਮੈਨੂੰ ਸੇਵਾ ਬਖਸ਼ੋ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਚੱਲ ਠੀਕ ਹੈ, ਫਿਰ ਇੱਥੇ ਰਹਿ ਕੇ ਸੇਵਾ ਕਰੋ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰੂ ਘਰ ਦੀ ਸੇਵਾ ਦੇ ਦਿੱਤੀ, ਨਾਲ ਹੀ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ। ਉਸ ਦਿਨ ਤੋਂ ਬਾਅਦ ਭਾਈ ਮਹਿੰਗਾ ਮੱਲ ਜੀ ਵਾਹਿਗੁਰੂ ਮੰਤਰ ਜੀ ਦਾ ਜਾਪ ਕਰਨ ਲੱਗੇ, ਦਿਨ ਰਾਤ ਸੇਵਾ ਕਰਨ ਲੱਗੇ। ਕਹਿੰਦੇ ਜਦੋਂ ਪਰਿਵਾਰ ਘਰ ਨੂੰ ਵਾਪਸ ਚੱਲਿਆ ਤਾਂ ਇਹ ਭਾਈ ਮਹਿੰਗਾ ਮੱਲ ਜੀ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਭਾਗਵਾਨੇ, ਜਦੋਂ ਮੈਂ ਪਹਿਲਾ ਕਦਮ ਇੱਥੇ ਰੱਖਿਆ ਸੀ ਨਾ, ਆਉਂਦਿਆਂ ਹੀ ਮੇਰੇ ਮਨ ਨੂੰ ਬੜੀ ਸ਼ਾਂਤੀ, ਬੜਾ ਸਕੂਨ ਮਿਲਿਆ ਸੀ। ਮੈਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਕਿ ਮੇਰਾ ਭਲਾ ਇੱਥੇ ਹੀ ਹੋਵੇਗਾ। ਕਹਿੰਦੇ ਮੈਨੂੰ ਇੱਥੇ ਆਉਂਦਿਆਂ ਸਾਰ ਹੀ ਆਪਣੀ ਜ਼ਿੰਦਗੀ ਦਿਸਣ ਲੱਗ ਗਈ। ਕਿੱਥੇ ਘਰ ਵਿੱਚ ਮੈਨੂੰ ਮੌਤ ਵਿਖਾਲੀ ਦਿੰਦੀ ਸੀ, ਪਰ ਇੱਥੇ ਆਉਂਦਿਆਂ ਹੀ ਮੈਨੂੰ ਇੱਕ ਨਵੀਂ ਜ਼ਿੰਦਗੀ ਦੀ ਆਸ ਦਿਸੀ। ਅਗਲੇ ਦਿਨ ਜਦ ਮੈਂ ਸੇਵਾ ਕੀਤੀ ਤਾਂ ਮੈਨੂੰ ਇੰਜ ਲੱਗਾ ਜਿਵੇਂ ਮੇਰੇ ਸਰੀਰ ਵਿੱਚ ਜਾਨ ਆ ਗਈ ਹੋਵੇ। ਤੀਸਰੇ ਦਿਨ ਜਦ ਮੈਂ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਸਾਹਿਬ ਜੀ ਦੀ ਪਹਿਲੀ ਦ੍ਰਿਸ਼ਟੀ ਦੇ ਨਾਲ ਹੀ ਮੈਨੂੰ ਇੰਜ ਲੱਗਾ ਵੀ ਜਿਵੇਂ ਮੇਰੇ ਸਾਰੇ ਦੁੱਖ ਰੋਗ ਕੱਟੇ ਗਏ ਨੇ, ਜਿਵੇਂ ਮੈਨੂੰ ਕੋਈ ਦੁੱਖ ਰੋਗ ਲੱਗਾ ਹੀ ਨਹੀਂ। ਇਸੇ ਕਰਕੇ ਮੈਂ ਆਪਣੇ ਦੁੱਖ ਰੋਗਾਂ ਦੀ ਗੱਲ ਨਹੀਂ ਕੀਤੀ, ਮੈਂ ਗੁਰੂ ਸਾਹਿਬ ਜੀ ਤੋਂ ਸੇਵਾ ਮੰਗੀ, ਸਿੱਖੀ ਮੰਗੀ। ਕਹਿੰਦੇ ਪਰਿਵਾਰ ਨੇ ਜਦੋਂ ਇਹ ਜਵਾਬ ਸੁਣਿਆ, ਸੰਤੁਸ਼ਟ ਹੋ ਕੇ ਘਰ ਨੂੰ ਚਲੇ ਗਏ। ਇਹ ਭਾਈ ਮਹਿੰਗਾ ਮੱਲ ਜੀ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰਨ ਲੱਗੇ। ਕਹਿੰਦੇ ਇਹਨਾਂ ਨੇ ਦਿਨ ਰਾਤ ਸੇਵਾ ਕੀਤੀ। ਇਹਨਾਂ ਦੀ ਸੇਵਾ ਲੱਗੀ ਸੀ ਲੰਗਰ ਹਾਲ ਦੇ ਵਿੱਚ, ਕਿ ਜਦੋਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਛਕਾਇਆ ਜਾਂਦਾ, ਰਾਤ ਤੱਕ ਲੰਗਰ ਛਕ ਲਿਆ ਜਾਂਦਾ, ਤਾਂ ਜੋ ਵੀ ਲੰਗਰ ਬਚਦਾ ਉਸ ਲੰਗਰ ਦੀ ਬੇਅਦਬੀ ਨਾ ਹੋਵੇ, ਇਸ ਕਰਕੇ ਉਹ ਲੰਗਰ ਨੂੰ ਇਹ ਰਾਤ ਵੇਲੇ ਦਰਿਆ ਦੇ ਵਿੱਚ ਪਾ ਕੇ ਆਉਂਦੇ ਸਨ। ਕਹਿੰਦੇ ਇੱਕ ਦਿਨ ਭਾਈ ਮਹਿੰਗਾ ਮੱਲ ਜੀ ਬਚੇ ਹੋਏ ਭੋਜਨ ਪ੍ਰਸ਼ਾਦੇ ਨੂੰ ਦਰਿਆ ਦੇ ਵਿੱਚ ਪਾਉਣ ਦੇ ਲਈ ਗਏ ਤਾਂ ਸਾਹਮਣੇ ਤੋਂ ਇਹਨੂੰ ਤਿੰਨ ਮਨੁੱਖ ਦਿਸੇ। ਕਹਿੰਦੇ ਇਹਨਾਂ ਨੇ ਮਨ ਵਿੱਚ ਸੋਚਿਆ ਵੀ ਗੁਰੂ ਘਰ ਨੂੰ ਜਾ ਰਹੇ ਨੇ, ਜ਼ਰੂਰ ਗੁਰੂ ਦੇ ਸਿੱਖ ਹੋਣਗੇ। ਇਹਨਾਂ ਨੇ ਉਹਨਾਂ ਤਿੰਨਾਂ ਮਨੁੱਖਾਂ ਨੂੰ ਰੋਕ ਕੇ ਪੁੱਛਿਆ ਵੀ ਗੁਰੂ ਘਰ ਜਾ ਰਹੇ ਹੋ? ਉਹਨਾਂ ਨੇ ਕਿਹਾ, ਹਾਂਜੀ, ਅਸੀਂ ਗੁਰੂ ਘਰੇ ਜਾ ਰਹੇ ਹਾਂ। ਇਹਨਾਂ ਨੇ ਕਿਹਾ, ਤੁਸੀਂ ਗੁਰੂ ਦੇ ਸਿੱਖ ਲੱਗਦੇ ਹੋ? ਕਹਿੰਦੇ, ਹਾਂਜੀ, ਅਸੀਂ ਗੁਰੂ ਦੇ ਸਿੱਖ ਹਾਂ, ਪਰ ਹੈ ਉਹ ਚੋਰ ਸਨ। ਕਹਿੰਦੇ ਭਾਈ ਮਹਿੰਗਾ ਮੱਲ ਜੀ ਨੇ ਕਿਹਾ, ਗੁਰੂ ਦੇ ਸਿੱਖੋ, ਤੁਸੀਂ ਇਸ ਵਕਤ ਗੁਰੂ ਘਰ ਜਾ ਰਹੇ ਹੋ, ਇਸ ਕਰਕੇ ਇਸ ਵੇਲੇ ਉੱਥੇ ਲੰਗਰ ਪ੍ਰਸ਼ਾਦਾ ਨਹੀਂ ਮਿਲੇਗਾ, ਕਿਉਂਕਿ ਬਚਿਆ ਹੋਇਆ ਲੰਗਰ ਪ੍ਰਸ਼ਾਦਾ ਅਸੀਂ ਦਰਿਆ ਵਿੱਚ ਪਾ ਦਿੰਦੇ ਹਾਂ। ਮੈਂ ਦਰਿਆ ਦੇ ਵਿੱਚ ਪਾਉਣ ਦੇ ਲਈ ਇਹ ਲੰਗਰ ਪ੍ਰਸ਼ਾਦਾ ਲੈ ਕੇ ਚੱਲਿਆ ਹਾਂ, ਇਸ ਕਰਕੇ ਤੁਸੀਂ ਇੱਥੇ ਹੀ ਭੋਜਨ ਪ੍ਰਸ਼ਾਦਾ ਛਕ ਲਓ, ਫਿਰ ਆਰਾਮ ਦੇ ਨਾਲ ਜਾ ਕੇ ਗੁਰੂ ਦੇ ਦਰਸ਼ਨ ਕਰ ਲੈਣਾ।
ਕਹਿੰਦੇ ਇਹ ਭਾਈ ਮਹਿੰਗਾ ਮੱਲ ਜੀ ਨੇ ਉਹਨਾਂ ਤਿੰਨਾਂ ਚੋਰਾਂ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਇਆ। ਕਹਿੰਦੇ ਉਹ ਤਿੰਨੋਂ ਚੋਰਾਂ ਨੇ ਭੋਜਨ ਪ੍ਰਸ਼ਾਦਾ ਛਕ ਕੇ ਆਪਸ ਵਿੱਚ ਗੱਲਬਾਤ ਕੀਤੀ ਕਿ ਕਿਤੇ ਇਹਨੂੰ ਆਪਣੇ ਬਾਰੇ ਪਤਾ ਤਾਂ ਨਹੀਂ ਲੱਗ ਗਿਆ ਕਿ ਆਪਾਂ ਚੋਰ ਆ। ਇੱਕ ਨੇ ਕਿਹਾ, ਜੇ ਪਤਾ ਲੱਗ ਵੀ ਗਿਆ ਤਾਂ ਕੋਈ ਗੱਲ ਨਹੀਂ, ਆਪਾਂ ਇਹਨੂੰ ਹੁਣੇ ਮੌਤ ਦੇ ਘਾਟ ਉਤਾਰ ਦਿੰਨੇ ਆ, ਮਾਰ ਦਿੰਨੇ ਆ। ਦੂਜੇ ਨੇ ਕਿਹਾ, ਨਹੀਂ, ਇਹਨੇ ਆਪਣੀ ਬੜੀ ਸੇਵਾ ਕੀਤੀ ਆ, ਇਸ ਕਰਕੇ ਆਪਾਂ ਇਹਨੂੰ ਮਾਰਦੇ ਨਹੀਂ, ਆਪਾਂ ਮਿੱਟੀ ਦਾ ਟੋਆ ਪੱਟ ਕੇ ਇਹਨੂੰ ਗੱਡ ਦਿੰਨੇ ਆ। ਮਿੱਟੀ ਦੇ ਟੋਏ ਦੇ ਵਿੱਚ ਗੱਡਿਆ ਹੋਇਆ ਸਾਡਾ ਕੁਛ ਨਹੀਂ ਵਿਗਾੜ ਪਾਵੇਗਾ, ਆਪਾਂ ਆਰਾਮ ਦੇ ਨਾਲ ਗੁਰੂ ਘਰੇ ਜਾ ਕੇ ਚੋਰੀ ਕਰ ਲਵਾਂਗੇ। ਕਹਿੰਦੇ ਇਹਨਾਂ ਨੇ ਭਾਈ ਮਹਿੰਗਾ ਮੱਲ ਜੀ ਨੂੰ ਮਿੱਟੀ ਦੇ ਟੋਆ ਪੱਟਿਆ, ਉਹਦੇ ਵਿੱਚ ਗੱਡ ਕੇ ਆਪ ਗੁਰੂ ਘਰ ਨੂੰ ਚਲੇ ਗਏ। ਜਾ ਕੇ ਉੱਥੇ ਵਿਉਂਤਾਂ ਘੜਨ ਲੱਗੇ ਵੀ ਕਿਸ ਤਰੀਕੇ ਦੇ ਨਾਲ ਚੋਰੀ ਕਰੀਏ। ਮੌਕਾ ਨਾ ਮਿਲਿਆ। ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ। ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਹਨ। ਗੁਰੂ ਸਾਹਿਬ ਜੀ ਸਜੇ ਹੋਏ ਦੀਵਾਨਾਂ ਦੇ ਵਿੱਚ ਬੈਠੇ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ ਅਤੇ ਇਹ ਚੋਰ ਸਭ ਸੰਗਤ ਤੋਂ ਪਿੱਛੇ ਬੈਠੇ ਮਨ ਵਿੱਚ ਵਿਉਂਤਾਂ ਘੜ ਰਹੇ ਨੇ, ਇੱਧਰ ਉੱਧਰ ਤੱਕ ਰਹੇ ਨੇ ਵੀ ਆਪਾਂ ਕਿਹੜੇ ਪਾਸੇ ਦੀ ਚੋਰੀ ਕਰਾਂਗੇ, ਕਿੱਧਰ ਦੀ ਭੱਜਾਂਗੇ। ਕਹਿੰਦੇ ਉੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਨੇ ਇਹਨਾਂ ਚੋਰਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜਿਹੜੇ ਪਿੱਛੇ ਤਿੰਨ ਜੀ ਬੈਠੇ ਨੇ ਉਹ ਬੜੇ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਕਹੋ ਅੱਗੇ ਆ ਕੇ ਬੈਠ ਜਾਓ। ਕਹਿੰਦੇ ਇਹ ਤਿੰਨੇ ਜਾਣੇ ਅੱਗੇ ਜਾ ਕੇ ਬੈਠ ਗਏ ਅਤੇ ਕਹਿਣ ਲੱਗੇ, ਗੁਰੂ ਸਾਹਿਬ ਜੀ, ਅਸੀਂ ਤਾਂ ਪਿੱਛੇ ਬੜੇ ਆਨੰਦ ਦੇ ਵਿੱਚ ਬੈਠੇ ਸਾਂ। ਗੁਰੂ ਸਾਹਿਬ ਜੀ ਨੇ ਕਿਹਾ, ਹਾਂ, ਆਨੰਦ ਦੇ ਵਿੱਚ ਤਾਂ ਉਹ ਵੀ ਬਹੁਤ ਬੈਠਾ ਹੈ ਜਿਹਨੂੰ ਰਾਤ ਦਾ ਤੁਸੀਂ ਟੋਏ ਵਿੱਚ ਗੱਡ ਕੇ ਆਏ ਹੋ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਨੇ ਇਹ ਗੱਲ ਕਹੀ ਤਾਂ ਇਹ ਚੋਰ ਘਬਰਾ ਗਏ, ਗੁਰੂ ਚਰਨਾਂ ਵਿੱਚ ਢਹਿ ਗਏ ਵੀ ਇਹ ਗੁਰੂ ਸਾਹਿਬ ਜੀ ਤਾਂ ਸੱਚਮੁੱਚ ਅੰਤਰਜਾਮੀ ਨੇ, ਇਹਨਾਂ ਨੂੰ ਤਾਂ ਸਾਡੇ ਬਾਰੇ ਪਤਾ ਲੱਗ ਗਿਆ। ਕਹਿੰਦੇ ਗੁਰੂ ਸਾਹਿਬ ਜੀ ਨੇ ਉਹਨਾਂ ਤਿੰਨਾਂ ਚੋਰਾਂ ਨੂੰ ਨਾਲ ਲਿਆ, ਕੁਝ ਸਿੱਖਾਂ ਨੂੰ ਨਾਲ ਲਿਆ ਅਤੇ ਆਪਣੇ ਪਿਆਰੇ ਸਿੱਖ ਵੱਲ ਤੁਰ ਪਏ। ਜਾਂਦਿਆਂ ਨੂੰ ਦੇਖਿਆ ਸਿੱਖ ਤਾਂ ਸਮਾਧੀ ਲਾ ਕੇ ਬੈਠਾ ਹੈ, ਕਿਉਂਕਿ ਉਸ ਸਿੱਖ ਨੂੰ ਜਦੋਂ ਮਿੱਟੀ ਦੇ ਟੋਏ ਵਿੱਚ ਗੱਡਿਆ ਉਹਨੇ ਰੌਲਾ ਨਹੀਂ ਪਾਇਆ, ਉਹਨੇ ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਹਦੀ ਸਮਾਧੀ ਲੱਗ ਗਈ। ਗੁਰੂ ਸਾਹਿਬ ਜੀ ਦੇ ਸਿੱਖਾਂ ਨੇ ਉਹਨੂੰ ਆਵਾਜ਼ ਮਾਰ ਕੇ ਕਿਹਾ ਕਿ ਭਾਈ ਮਹਿੰਗਾ ਮੱਲ ਜੀ, ਗੁਰੂ ਸਾਹਿਬ ਜੀ ਆਏ ਨੇ, ਪਰ ਉਹਨੂੰ ਨਾ ਪਤਾ ਲੱਗਾ। ਗੁਰੂ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਸਿੱਖ ਦੇ ਕੰਨ ਦੇ ਵਿੱਚ ਤਿੰਨ ਵਾਰ ਵਾਹਿਗੁਰੂ ਵਾਹਿਗੁਰੂ ਕਹੋ ਤਾਂ ਸਮਾਧੀ ਖੁੱਲ ਜਾਵੇਗੀ। ਕਹਿੰਦੇ ਬਾਬਾ ਬੁੱਢਾ ਸਾਹਿਬ ਜੀ ਨੇ ਇਸੇ ਤਰ੍ਹਾਂ ਕੀਤਾ। ਕਹਿੰਦੇ ਜਦ ਭਾਈ ਮਹਿੰਗਾ ਮੱਲ ਜੀ ਦੀ ਸਮਾਧੀ ਖੁੱਲੀ, ਸਾਹਮਣੇ ਗੁਰੂ ਸਾਹਿਬ ਜੀ ਨੂੰ ਪਾਇਆ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਵੈਰਾਗ ਵਿੱਚ ਆ ਗਿਆ। ਕਹਿਣ ਲੱਗਾ, ਗੁਰੂ ਸਾਹਿਬ ਜੀ, ਜੇਕਰ ਤੁਹਾਨੂੰ ਪਤਾ ਲੱਗ ਗਿਆ ਸੀ ਕਿ ਇਹਨਾਂ ਚੋਰਾਂ ਨੇ ਮੈਨੂੰ ਇੱਥੇ ਗੱਡ ਦਿੱਤਾ ਹੈ ਤਾਂ ਤੁਸੀਂ ਸਿੱਖਾਂ ਨੂੰ ਕਹਿ ਕੇ ਮੈਨੂੰ ਇੱਥੋਂ ਕਢਵਾ ਲੈਂਦੇ, ਤੁਸੀਂ ਆਪ ਕਿਉਂ ਆਏ? ਕਹਿੰਦੇ ਗੁਰੂ ਸਾਹਿਬ ਜੀ ਨੇ ਕਿਹਾ, ਸਿੱਖਾ, ਜੋ ਮੇਰੇ ਪਾਏ ਹੋਏ ਪਰਚਿਆਂ ਦੇ ਵਿੱਚ ਪਾਸ ਹੋ ਜਾਂਦੇ ਆ ਨਾ, ਉਹਨਾਂ ਨੂੰ ਲੈਣ ਮੈਂ ਖੁਦ ਆਪ ਹੀ ਆਉਣਾ ਹਾਂ, ਉਹਨਾਂ ਦੀ ਲਾਜ ਮੈਂ ਆਪ ਰੱਖਦਾ ਹਾਂ। ਕਹਿੰਦੇ ਇਹ ਕਹਿ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਟੋਏ ਦੇ ਵਿੱਚੋਂ ਕੱਢ ਕੇ ਆਪਣੇ ਸਿੱਖ ਨੂੰ ਗਲ ਨਾਲ ਲਾ ਲਿਆ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਸਿੱਖਾ ਦੱਸ, ਇਹਨਾਂ ਨੇ ਤੇਰੇ ਨਾਲ ਬਹੁਤ ਮਾੜੀ ਕੀਤੀ, ਇਸ ਕਰਕੇ ਦੱਸ ਇਹਨਾਂ ਨੂੰ ਕੀ ਸਜ਼ਾ ਦੇਈਏ। ਕਹਿੰਦੇ ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰ ਸੱਚੇ ਪਾਤਸ਼ਾਹ ਜੋ ਤੁਹਾਡਾ ਹੁਕਮ। ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਪੁੱਛਿਆ, ਇਹਨੇ ਫਿਰ ਇਹੀ ਜਵਾਬ ਦਿੱਤਾ। ਤੀਜੀ ਵਾਰ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਹਾ, ਨਹੀਂ ਭਾਈ, ਇਹਨਾਂ ਨੇ ਤੈਨੂੰ ਦੁੱਖ ਦਿੱਤਾ ਹੈ, ਤੂੰ ਦੱਸ ਇਹਨਾਂ ਨੂੰ ਕੀ ਸਜ਼ਾ ਦੇਈਏ। ਤਾਂ ਕਹਿੰਦੇ ਭਾਈ ਮਹਿੰਗਾ ਮਲ ਜੀ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਤੇ ਵੀ ਕਿਰਪਾ ਕਰੋ, ਇਹਨਾਂ ਨੂੰ ਵੀ ਆਪਣਾ ਸਿੱਖ ਬਣਾ ਲਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਆਪਣੇ ਪਿਆਰੇ ਸਿੱਖ ਨੂੰ ਆਪਣੇ ਗਲ ਨਾਲ ਲਾ ਲਿਆ। ਸੋ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ, ਆਪਾਂ ਵੀ ਜਿਸ ਦਾਤੇ ਨੇ ਸਾਨੂੰ ਇੰਨੇ ਸੁੱਖ ਦਿੱਤੇ ਆ, ਅਸੀਂ ਉਹਨਾਂ ਹੀ ਸੁੱਖ ਸਹੂਲਤਾਂ ਦੇ ਵਿੱਚ ਇੰਨੇ ਗਰਸੇ ਜਾਂਦੇ ਆ ਕਿ ਕਹਿ ਦਿੰਦੇ ਆ ਸਾਨੂੰ ਪਾਠ ਕਰਨ ਦੇ ਲਈ, ਨਾਮ ਜਪਣ ਦੇ ਲਈ ਸਮਾਂ ਨਹੀਂ ਮਿਲਦਾ। ਜਿਸ ਵਾਹਿਗੁਰੂ ਜੀ ਨੇ ਸਾਨੂੰ ਇਹ ਕੰਮ ਧੰਦੇ ਦਿੱਤੇ ਆ, ਉਹਦੇ ਕਰਕੇ ਹੀ ਅਸੀਂ ਕਹਿ ਦਿੰਦੇ ਆ ਸਾਨੂੰ ਨਾਮ ਜਪਣ ਦੇ ਲਈ ਸਮਾਂ ਨਹੀਂ ਮਿਲਦਾ। ਪਰ ਨਾਮ ਤੋਂ ਬਿਨਾਂ ਕਿਸੇ ਨੇ ਸਹਾਈ ਨਹੀਂ ਹੋਣਾ। ਸਾਡਾ ਕਮਾਇਆ ਹੋਇਆ ਧਨ ਦੌਲਤ ਵੀ ਸਾਡੇ ਕੰਮ ਨਹੀਂ ਆਉਣਾ, ਕੰਮ ਆਉਣਾ ਹੈ ਜਪਿਆ ਹੋਇਆ ਨਾਮ, ਕੀਤੀ ਹੋਈ ਬੰਦਗੀ। ਤਾਂ ਜ਼ਿੰਦਗੀ ਦੇ ਵਿੱਚ ਜਿੰਨੇ ਮਰਜ਼ੀ ਰੁਝੇਵੇਂ ਹੋਣ, ਨਾਮ ਜ਼ਰੂਰ ਜਪਣਾ ਹੈ। ਜੇਕਰ ਗੁਰਬਾਣੀ ਦਾ ਪਾਠ ਕਰਨ ਦੇ ਲਈ ਸਮਾਂ ਨਹੀਂ ਆ, ਤਾਂ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਜਾਪ ਤਾਂ ਕਰ ਸਕਦੇ ਆ ਨਾ। ਵਾਹਿਗੁਰੂ ਵਾਹਿਗੁਰੂ ਕਹਿਣਾ ਕਿੰਨਾ ਕੁ ਔਖਾ ਏ। ਮਹਾਂਪੁਰਖ ਜੀ ਕਹਿੰਦੇ ਸਵੇਰੇ ਉੱਠਦਿਆਂ ਸਾਰ ਆਪਣੇ ਬਿਸਤਰ ਤੇ ਬੈਠ ਕੇ ਵਾਹਿਗੁਰੂ ਜਪਿਆ ਕਰੋ। ਉੱਠਦਿਆਂ ਸਾਰ ਪਹਿਲਾਂ ਬਿਸਤਰ ਦੇ ਉੱਤੇ ਬੈਠ ਕੇ ਵਾਹਿਗੁਰੂ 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 ਜੀ ਦਾ ਨਾਮ ਜਾਪ ਕਰੋ। 10 ਮਿੰਟ 15 ਮਿੰਟ ਵਾਹਿਗੁਰੂ ਜੀ ਦਾ ਸਿਮਰਨ ਕਰਕੇ ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਦਾ ਹਰ ਦਿੱਤੀ ਦਾਤ ਦੇ ਲਈ ਸ਼ੁਕਰਾਨਾ ਕਰਨਾ। ਜੇਕਰ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਆਪਣੇ ਪਿਆਰਿਆਂ ਦੇ ਉੱਤੇ ਮਿਹਰਬਾਨ ਰਹਿੰਦੇ ਨੇ। ਅਤੇ ਇਹ ਦੋ ਕੰਮ ਕਰਨੇ ਕੋਈ ਔਖੇ ਨਹੀਂ ਆ, ਪਰ ਜੇ ਇਹ ਦੋ ਕੰਮ ਨਾ ਕੀਤੇ ਤਾਂ ਫਿਰ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਦੇ ਵਿੱਚ ਘਿਰੇ ਰਵਾਂਗੇ। ਪਰ ਜਦੋਂ ਆਪਾਂ ਇਹ ਦੋ ਕੰਮ ਕਰਦੇ ਆ ਤਾਂ ਇਹ ਸਾਡੇ ਇਹ ਦੋ ਕੰਮਾਂ ਕਰਕੇ ਸਿੱਖ ਨੂੰ ਵਾੜ ਲੱਗ ਜਾਂਦੀ ਆ। ਉਹਦੀ ਜ਼ਿੰਦਗੀ ਦੇ ਵਿੱਚ ਜੇਕਰ ਕੋਈ ਮਾੜਾ ਕਰਮ ਵੀ ਲਿਖਿਆ ਹੋਵੇ ਨਾ, ਉਹ ਮਾੜੇ ਕਰਮ ਵੀ ਨਿੱਕੇ ਨਿੱਕੇ ਹੋ ਕੇ ਲੰਘ ਜਾਂਦੇ ਆ, ਵੱਡੇ ਦੁੱਖ ਨਿੱਕੇ ਹੋ ਕੇ ਲੰਘ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸੂਲੀ ਤੋਂ ਵੀ ਸੂਲ ਬਣਾ ਦਿੰਦੇ ਨੇ। ਤਾਂ ਫਿਰ ਨਾਮ ਜ਼ਰੂਰ ਜਪਣਾ ਹੈ। ਵਾਹਿਗੁਰੂ ਮੰਤਰ ਚਾਰ ਅੱਖਰਾਂ ਦਾ ਸ਼ਬਦ ਹੈ ਵਾਹਿਗੁਰੂ, ਪਰ ਇਸੇ ਵਾਹਿਗੁਰੂ ਸ਼ਬਦ ਨੇ ਹੀ ਸਾਡਾ ਪਾਰ ਉਤਾਰਾ ਕਰਨਾ ਹੈ। ਇਹ ਸ਼ਬਦ ਬਹੁਤ ਪਾਵਰਫੁੱਲ ਆ। ਗੁਰੂ ਨਾਨਕ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਮੰਤਰ, ਗੁਰ ਮੰਤਰ, ਇਹ ਜ਼ਰੂਰ ਦ੍ਰਿੜ ਕਰਨਾ ਹੈ। ਸਵੇਰੇ ਉੱਠਦਿਆਂ ਸਾਰ ਹੀ ਗੁਰਮੰਤਰ, ਸ਼ੁਕਰਾਨਾ, ਫਿਰ ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਵਾਹਿਗੁਰੂ ਜੀ ਦਾ ਨਾਮ ਜਪ ਸਕਦੇ ਹਾਂ।
ਹੱਥ ਕੰਮ ਕਰਨ, ਰਸਨਾ ਵਾਹਿਗੁਰੂ ਜਪੇ, ਜਾਂ ਮਨ ਦੇ ਵਿੱਚ ਹੀ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੀਏ, ਤਾਂ ਦੇਖਣਾ ਜਿਉਂ-ਜਿਉਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਕੰਮ ਕਰਾਂਗੇ ਨਾ, ਕੰਮ ਕਰਦਿਆਂ ਥਕਾਵਟ ਵੀ ਨਹੀਂ ਹੁੰਦੀ ਅਤੇ ਸਾਡੇ ਕੀਤੇ ਹੋਏ ਕੰਮਾਂ ਦੇ ਵਿੱਚ ਬਰਕਤ ਵੀ ਬਹੁਤ ਪੈਂਦੀ ਆ। ਇਹ ਕਿਤੇ ਅਜਮਾ ਕੇ ਦੇਖ ਲੈਣਾ। ਜਿੰਨਾ ਹੀ ਵਾਹਿਗੁਰੂ ਵਾਹਿਗੁਰੂ ਜਪਦੇ ਜਾਵਾਂਗੇ, ਮਾਲਕ ਦਾ ਸ਼ੁਕਰਾਨਾ ਕਰਦੇ ਜਾਵਾਂਗੇ, ਉਨਾ ਹੀ ਅਸੀਂ ਹਰ ਕੰਮ ਦੇ ਵਿੱਚ ਅੱਗੇ ਰਵਾਂਗੇ। ਪਰ ਜੇਕਰ ਉਸ guru ਦੇ ਨਾਮ ਨੂੰ ਭੁਲਾ ਕੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਰਹੇ, ਫਿਰ ਕੀਤੇ ਹੋਏ ਕੰਮ ਵੀ ਸਾਨੂੰ ਸੁੱਖ ਨਹੀਂ ਦਿੰਦੇ। ਮਹਾਂਪੁਰਖ ਜੀ ਕਹਿੰਦੇ ਜ਼ਿੰਦਗੀ ਦੇ ਵਿੱਚ ਬੇਸ਼ੁਕਰੇ ਬੰਦੇ ਨੂੰ ਕਿਤੇ ਢੋਈ ਨਹੀਂ ਮਿਲਦੀ। ਤਾਂ ਬੇਸ਼ੁਕਰੇ ਨਹੀਂ ਬਣਨਾ, ਮਾਲਕ ਦੀਆਂ ਦਿੱਤਾਂ ਦਾਤਾਂ ਨਾਮ ਜਪ ਕੇ ਸ਼ੁਕਰਾਨਾ ਕਰਨਾ ਹੈ। ਪਹਿਲਾਂ ਨਾਮ ਜਪੋ, ਫਿਰ ਸ਼ੁਕਰਾਨਾ ਕਰੋ। ਅਤੇ ਦਿਨ ਦੇ ਵਿੱਚ ਜਦੋਂ ਵੀ ਸਮਾਂ ਮਿਲੇ, ਐਡੀ ਗੱਲ ਤੇ ਨਹੀਂ ਆ ਵੀ ਆਪਾਂ ਨੂੰ ਪੂਰੇ ਦਿਨ 'ਚ 10-15 ਮਿੰਟ ਵੀ ਨਹੀਂ ਮਿਲਦੇ। ਜੇ ਡਿਊਟੀ ਕਰਦੇ ਆ, ਕੋਈ 10-15 ਮਿੰਟ ਦੀ ਬ੍ਰੇਕ ਤਾਂ ਮਿਲਦੀ ਆ, ਉਹਦੇ ਵਿੱਚ ਵੀ ਆਪਾਂ ਬੈਠ ਕੇ mool manter ਜੀ ਦਾ ਜਾਪ ਕਰ ਸਕਦੇ ਆ, japji sahib ਜੀ ਦੀ ਬਾਣੀ ਪੜ੍ਹ ਸਕਦੇ ਆ, ਚੌਪਈ ਸਾਹਿਬ ਜੀ ਦੀ ਬਾਣੀ ਤਾਂ 3 ਮਿੰਟ ਦੀ ਬਾਣੀ ਆ। ਭਾਵ ਕਿ ਜੇ ਨਾਮ ਜਪਣਾ ਹੋਵੇ ਤਾਂ ਅਸੀਂ ਬਹੁਤ ਤਰੀਕਿਆਂ ਦੇ ਨਾਲ ਜਪ ਸਕਦੇ ਆ, ਪਰ ਜੇ ਜਪਣ ਦਾ ਇਰਾਦਾ ਹੀ ਨਹੀਂ ਆ, ਫਿਰ ਸਾਡੇ ਕੋਲ ਬਹਾਨੇ ਵੀ ਬਹੁਤ ਨੇ। ਬਹਾਨੇ ਨਹੀਂ ਬਣਾਉਣੇ, ਇਰਾਦਾ ਪੱਕਾ ਕਰਨਾ ਹੈ, ਕਿਉਂਕਿ ਨਾਮ ਜਪਣ ਤੋਂ ਬਿਨਾਂ ਸਰਨਾ ਹੀ ਨਹੀਂ ਆ। ਨਾਮ ਨੇ ਹੀ ਸਾਡੇ ਅੰਤ ਵੇਲੇ ਸਹਾਈ ਹੋਣਾ ਹੈ।